12-13 ਸਾਲ ਪੁਰਾਣਾ ਮਾਡਲ ਆ ਤੇ ਇਹ ਜਾਮ ਹੋਇਆ ਆ। ਜਾਮ ਕਿਵੇਂ ਹੋਇਆ ਕਿ ਮਤਲਬ ਇਹਦਾ ਟਾਇਰ ਨਹੀਂ ਘੁੰਮ ਰਿਹਾ, ਇਹਦੇ ਗੇਅਰ ਜਾਮ ਹੋ ਗਏ। ਅੰਦਰੋਂ ਪਹਿਲਾਂ ਆਵਾਜ਼ ਆਉਂਦੀ ਸੀ ਟਿਕ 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 ਟਿਕ, ਜਿਵੇਂ ਗਰਾਰੀ ਦਾ ਦੰਦਾ ਟੁੱਟਿਆ ਹੁੰਦਾ। ਵੈਸੇ ਗਰਾਰੀ ਦਾ ਦੰਦਾ ਹੀ ਟੁੱਟਿਆ ਹੋਊਗਾ। ਤੇ ਅਸੀਂ ਇਹਨੂੰ ਖੋਲ੍ਹਣਾ, ਖੋਲ੍ਹ ਕੇ ਪੂਰਾ ਕਲੀਅਰ ਹੋ ਜਾਊਗਾ ਵੀ ਕਿਉਂ ਟੁੱਟਿਆ, ਕਾਹਦੇ ਵਜ੍ਹਾ ਨਾਲ ਟੁੱਟਿਆ। ਕਈ ਵਾਰ ਕਸਟਮਰ ਤੋਂ ਬੜੇ ਗੇਅਰ ਤੋਂ ਛੋਟਾ ਗੇਅਰ ਇੱਕ ਲੱਤ ਕਰ ਦਿੰਦਾ, ਉਹਦੇ ਨਾਲ ਝਟਕਾ ਵੱਜ ਕੇ ਵੀ ਟੁੱਟ ਜਾਂਦਾ ਹੁੰਦਾ ਗਾ। ਕਈ ਵਾਰ ਵੈਸੇ ਹੀ ਪ੍ਰੋਬਲਮ ਆਉਂਦੀ ਆ, ਕਿਉਂ ਆਈ, ਕੀ ਹੋਇਆ, ਇਹ ਖੋਲ੍ਹ ਕੇ ਫਿਰ ਪਤਾ ਲੱਗ ਜੂਗਾ। ਇਹਨੂੰ ਹੁਣ ਖੋਲਾਂਗੇ ਇੰਜਣ ਖੋਲ੍ਹ ਕੇ ਕੀ ਚ ਪ੍ਰੋਬਲਮ ਆ, ਕਾਹਦੀ ਵਜ੍ਹਾ ਨਾਲ ਕੀ ਹੋਇਆ, ਉਹ ਸਾਰਾ ਪਤਾ ਲੱਗ ਜੂ। ਹੁਣ ਇਹਦਾ ਟਾਇਰ ਬਿਲਕੁਲ ਜਾਮ ਆ, ਟਾਇਰ ਘੁੰਮ ਰਿਹਾ ਕਿਉਂਕਿ ਗੇਅਰ ਫਸ ਗਏ, ਕੁਛ ਟੁੱਟ ਗਿਆ, ਗਰਾਰੀ ਟੁੱਟ ਗਈ ਜਾਂ ਕੁਛ ਹੋਰ ਟੁੱਟਿਆ ਜਾਂ ਬੈਰਿੰਗ ਟੁੱਟਿਆ, ਕੀ ਆ, ਉਹਦੀ ਵਜ੍ਹਾ ਨਾਲ ਟਾਇਰ ਜਾਮ ਹੋ ਗਿਆ। ਤੇ ਘੜੀਸਣਾ ਹੀ ਘੜੀਸ ਕੇ ਹੀ ਉਰੇ ਪਹੁੰਚਿਆ ਗਾ, ਆਟੋ ਤੇ ਲੱਦ ਕੇ ਆਇਆ। Bajaj CT100, ਇਹਦੇ ਇੰਜਣ ਖੋਲ੍ਹਿਆ, ਸੀਜ ਜਾਮ ਹੋਇਆ ਸੀਗਾ, ਸੀਜ ਨਹੀਂ ਸੀ ਹੋਇਆ ਹੋਇਆ, ਜਾਮ ਹੋਇਆ ਸੀਗਾ। ਜਾਮ ਹੁੰਦਾ ਵੀ ਕੋਈ ਵੀ ਚੀਜ਼ ਕੋਈ ਟੁੱਟ ਕੇ ਫਸ ਗਈ ਤਾਂ ਉਹਨਾਂ ਜਾਮ ਹੋ ਗਿਆ। ਸੀਜ ਹੁੰਦਾ ਵੀ ਮਗਲੈਲ ਨਹੀਂ ਹੈਗਾ, ਉਹਨਾਂ ਕਰੈਂਕ ਦੀ ਕਨੈਕਟਰ ਵਾਲਾ ਇਹ 'ਚ ਵੀ ਪ੍ਰੋਬਲਮ ਆ ਸਕਦੀ ਆ, ਪਿਸਟਨ ਵੀ ਜਾਮ ਹੋ ਸਕਦਾ, ਉਹ ਸੀਜ ਚ ਆ ਜਾਂਦਾ ਹੈਗਾ। ਇਹ ਸੀਗਾ ਜਾਮ। ਜਾਮ ਦੀ ਵਜ੍ਹਾ ਸੀਗੀ ਕਿ ਇਹਦੀ ਗਰਾਰੀ ਟੁੱਟੀ ਹੋਈ ਆ। ਹਾਂ, ਦੰਦਾ ਟੁੱਟਿਆ ਹੋਇਆ ਗਰਾਰੀ ਦਾ, ਦੋ ਦੰਦੇ ਟੁੱਟੇ ਹੋਏ ਨੇ। ਇਹ ਦੰਦੇ ਕਾਫੀ ਟੁੱਟੇ ਹੋਏ ਨੇ, ਕਾਫੀ ਟਾਈਮ ਹੋ ਗਿਆ ਟੁੱਟੇ ਇਹਨਾਂ ਨੂੰ। ਤੇ ਟਿਕ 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 ਕੜਕੜ ਦੀ ਆਵਾਜ਼ ਆਉਂਦੀ ਸੀ ਜਦੋਂ ਗੇਅਰ 'ਚ ਪੈਂਦਾ ਸੀਗਾ, ਦੂਜੇ ਗੇਅਰ 'ਚ ਪੈਂਦਾ ਸੀਗਾ। ਜਿਹੜਾ ਚੈਨ ਵਾਲੀ ਗਰਾਰੀ ਵਾਲਾ ਹੁੰਦਾ ਗਾ, ਉਰੇ ਬੈਰਿੰਗ ਪੈਂਦਾ ਇਹਦੇ, ਉਹ ਬੈਰਿੰਗ ਦਾ ਆਹ ਹਾਲ ਹੋਇਆ। ਇਹਦੀ ਵਜ੍ਹਾ ਨਾਲ ਇਹ ਦੰਦਾ ਟੁੱਟਿਆ ਹੈਗਾ। ਤੇ ਹੁਣ ਜਾਮ ਇਸ ਕਰਕੇ ਹੋ ਗਿਆ ਵੀ ਬੈਰਿੰਗ ਢਿੱਲਾ ਹੋਣ ਦੇ ਨਾਲ ਪਹਿਲਾਂ ਤਾਂ ਟੁੱਟ ਗਿਆ ਬੈਰਿੰਗ, ਦੰਦਾ, ਬੈਰਿੰਗ ਢਿੱਲਾ ਹੋਇਆ, ਉਸ ਤੋਂ ਬਾਅਦ ਚੱਲੀ ਗਿਆ, ਕਾਫੀ ਟਾਈਮ ਚੱਲਿਆ ਇਹ। ਤੇ ਹੁਣ ਕੀ ਹੋਇਆ, ਇੱਕ ਦਾ ਝਟਕਾ ਪੈ ਕੇ ਜਿਹੜੇ ਗਰਾਰੀ ਦੇ ਦੰਦੇ ਸੀਗੇ ਇਹ ਇੱਕ ਦੂਜੇ ਤੇ ਚੜ੍ਹ ਗਏ। ਗੇਅਰ ਵਾਲੀ ਗਰਾਰੀਆਂ ਦੇ ਦੋਨੇ ਗੁੱਛੇ ਜਾਮ ਹੋ ਗਏ, ਫਸ ਗਿਆ ਆਪਸ ਵਿੱਚ। ਤੇ ਉਹ ਜਾਮ ਹੋਣ ਕਰਕੇ ਟਾਇਰ 'ਚ ਬਿਲਕੁਲ ਹੀ ਮੂਵਮੈਂਟ ਨਹੀਂ ਸੀਗੀ, ਬਿਲਕੁਲ ਹੀ ਜਾਮ ਹੋ ਗਿਆ ਸੀਗਾ। ਕਿਉਂਕਿ ਦੰਦੇ ਜਦੋਂ ਇੱਕ ਦੇ ਉੱਪਰ ਦੰਦੇ ਚੜ੍ਹ ਜਾਣਾ ਤਾਂ ਕੋਈ ਵੀ ਗਰਾਰੀ ਆ ਤਾਂ ਉਹ ਜਾਮ ਹੋ ਜਾਂਦੀ ਹੁੰਦੀ ਆ।
ਇਹ ਇਸ ਤਰ੍ਹਾਂ ਹੋ ਗਿਆ ਸੀ, ਚੱਲ ਗਿਆ। ਤੇ ਹੁਣ ਇਹਨੂੰ ਖੋਲ੍ਹਿਆ ਗਾ ਤੇ ਬਾਕੀ ਤਾਂ ਕੋਈ ਕੰਮ ਨਹੀਂ ਇਹਦਾ ਕਰਵਾਉਣਾ ਕਸਟਮਰ ਨੇ, ਸਿਰਫ ਜੋ ਗੇਅਰ ਦੀ ਪ੍ਰੋਬਲਮ ਆ ਉਹੀ ਕਰਵਾਉਣੀ ਆ ਤੇ ਉਹ ਕਰਦੇ ਆ। ਹੁਣ ਗਰਾਰੀ ਨਵੀਂ ਪਊਗੀ, ਬੈਰਿੰਗ ਨਵੇਂ ਪੈਣਗੇ ਇਹਦੇ, ਇਹ ਬੈਰਿੰਗ ਨਵਾਂ ਪੈਣਾ ਤੇ ਆ ਦੋਨੋਂ ਬੈਰਿੰਗ ਵੀ ਚੇਂਜ ਕਰਾਂਗੇ। ਇਹ ਥੋੜ੍ਹੇ ਥੋੜ੍ਹੇ ਢਿੱਲੇ ਨੇ, ਜ਼ਿਆਦਾ ਢਿੱਲੇ ਨਹੀਂ ਹੈਗੇ, ਪਰ ਇਹਨਾਂ ਨੂੰ ਚੇਂਜ ਜ਼ਰੂਰ ਕਰਾਂਗੇ ਕਿਵੇਂ ਬਾਅਦ ਵਿੱਚ ਫਿਰ ਕੋਈ ਪ੍ਰੋਬਲਮ ਨਾ ਆਵੇ। ਤੇ ਹੁਣ ਜਿਹੜੀ ਪ੍ਰੋਬਲਮ ਆਈ ਹੈ ਇਸ ਬੈਰਿੰਗ ਕਰਕੇ ਹੀ ਆਈ ਆ, ਬਹੁਤ ਜ਼ਿਆਦਾ ਢਿੱਲਾ ਢਿੱਲਾ ਗਾ, ਉਹਦੇ ਕਰਕੇ ਜਿਹੜੇ ਬੈਰਿੰਗ ਗੇਅਰ ਦੀਆਂ ਗਰਾਰੀਆਂ ਸੀਗੀਆਂ ਉਹ ਆਊਟ ਚੱਲਣਗੀਆਂ, ਆਊਟ ਚੱਲਣ ਦੇ ਨਾਲ ਦੰਦੇ ਇੱਕ ਦੂਜੇ ਫਸ ਗਏ ਤੇ ਇਹ ਜਾਮ ਹੋ ਗਿਆ। ਇਹ ਜਾਮ ਜਦੋਂ ਹੋਇਆ ਤਾਂ ਇੱਕੋ ਲਖਤ ਹੀ ਚੱਕਾ ਫਸ ਗਿਆ ਬਿਲਕੁਲ ਹੀ, ਜਿਸ ਤਰ੍ਹਾਂ ਬ੍ਰੇਕ ਲੱਗ ਜਾਂਦੇ ਨੇ ਉਸ ਤਰ੍ਹਾਂ ਜਾਮ ਹੋ ਗਿਆ, ਚੈਨ ਫਸ ਗਈ ਜਿਸ ਤਰ੍ਹਾਂ, ਉਹ ਚੀਜ਼ ਹੋ ਗਈ ਸੀਗੀ। ਕਿਉਂਕਿ ਜਦੋਂ ਗਰਾਰੀਆਂ ਜਾਮ ਹੋ ਗਈ ਤਾਂ ਇਹ ਆਹ ਸ਼ਾਫਟ ਨੇ ਘੁੰਮਣਾ ਨਹੀਂ ਹੈਗਾ, ਨਾ ਇਹਨੇ ਘੁੰਮਣਾ ਨਾ ਇਹਨੇ ਘੁੰਮਣਾ ਹੈਗਾ। ਜਦੋਂ ਇਹ ਜਾਮ ਹੋ ਗਈ, ਜਿਹੜੇ ਮੋਟਰਸਾਈਕਲ ਦੀ CT100 ਦੀ ਗਰਾਰੀ ਟੁੱਟੀ ਹੋਈ ਸੀਗੀ, ਬੈਰਿੰਗ ਖਰਾਬ ਸੀਗੇ ਤੇ ਗੇਅਰ ਚ ਵਾਰ ਕਰਦਾ ਸੀਗਾ, ਫਿਲਹਾਲ ਉਹ ਜਾਮ ਹੋ ਗਿਆ ਸੀਗਾ ਤੇ ਉਹਦੀ ਗਰਾਰੀ ਪੈ ਗਈ, ਗੇਅਰ ਦੇ ਬੈਰਿੰਗ ਵੀ ਪੈ ਗਏ ਤੇ ਕੰਪਲੀਟ ਹੋ ਗਿਆ, ਟਰਾਈ ਹੋ ਗਈ ਆ, ਓਕੇ ਹੋ ਗਿਆ ਸਾਰਾ ਕੁਝ, ਕੋਈ ਆਵਾਜ਼ ਨਹੀਂ ਹੈਗੀ ਨਹੀਂ ਹੈ ਇਹਦੇ ਵਿੱਚ ਤੇ ਉੱਦਾਂ ਵੀ ਕੋਈ ਹੋਰ ਕੋਈ ਪ੍ਰੋਬਲਮ ਕ੍ਰੀਏਟ ਨਹੀਂ ਹੋਈ। ਕਈ ਵਾਰ ਕੀ ਹੁੰਦਾ ਨਾ ਵੀ ਆਪਾਂ ਇੰਜਨ ਨੂੰ ਖੋਲ੍ਹ ਲੈਂਦੇ ਜਦੋਂ ਉਹਦਾ ਪਿਸਟਨ ਰਿੰਗ ਨਹੀਂ ਪਾਉਣੇ ਹੁੰਦੇ ਤਾਂ ਉਹ ਕਈ ਵਾਰ ਆਇਲ ਚੱਕਣ ਲੱਗ ਹੁੰਦਾ ਗਾ, ਪਰ ਉਹ ਵੀ ਇਹ 'ਚ ਪ੍ਰੋਬਲਮ ਨਹੀਂ ਆਈ ਆਇਲ ਦੀ ਤੇ ਬਿਲਕੁਲ ਸਹੀ ਹੋ ਗਿਆ, ਓਕੇ ਹੋ ਗਿਆ। ਤੇ ਬਾਕੀ ਆਵਾਜ਼ ਇਸ ਤਰ੍ਹਾਂ ਦੀ ਆ ਵੀ ਕੋਈ ਬਹੁਤਾ ਆਵਾਜ਼ ਦਾ ਕੋਈ ਫਰਕ ਨਹੀਂ ਸੀ ਪੈਣਾ ਗਾ ਕੰਮ ਕਰਨ ਨਾਲ, ਸਿਰਫ ਜਿਹੜੀ ਉਹ ਗੇਅਰ 'ਚ ਕਟ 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 ਆਵਾਜ਼ ਆਉਂਦੀ ਸੀਗੀ ਉਹ ਖਤਮ ਹੋ ਗਈ। ਉੱਦਾਂ ਆਵਾਜ਼ 'ਚ ਨਹੀਂ ਕੋਈ ਫਰਕ ਹੋਇਆ ਕਿਉਂਕਿ ਇਹਦਾ ਕੋਈ ਹੋਰ ਕੰਮ ਨਹੀਂ ਕਰਿਆ ਹੈਗਾ, ਸਿਰਫ ਗੇਅਰ ਦੀ ਗਰਾਰੀ ਪਈ ਆ, ਗੇਅਰ ਦੇ ਬੈਰਿੰਗ ਪਾਏ ਨੇ, ਦੋ 6203 ਨੰਬਰ, ਇੱਕ 6201 ਨੰਬਰ ਬੈਰਿੰਗ ਪਾਇਆ, ਕੰਪਲੀਟ ਹੋ ਗਿਆ, ਓਕੇ ਹੋ ਗਿਆ। ਹੁਣ ਅੱਜ ਇਹ ਕਸਟਮਰ ਨੂੰ ਡਿਲੀਵਰ ਕਰ ਦੇਣੀ। ਕੋਈ ਹੋਰ ਕੰਮ ਹੋਰ ਕੋਈ ਹੈ ਨਹੀਂ ਸੀ, ਨਾ ਕੋਈ ਹੈ ਕੋਈ ਪ੍ਰੋਬਲਮ ਸੀਗੀ, ਸਿਰਫ ਜਾਮ ਹੋਣ ਦੀ ਵਜ੍ਹਾ ਨਾਲ ਹੀ ਇਹਨੂੰ ਖੋਲ੍ਹਣਾ ਪੈ ਗਿਆ। ਹੁਣ ਇਹਨੂੰ ਤਿਆਰ ਕਰਕੇ ਕਸਟਮਰ ਫੋਨ ਕਰਦੇ ਆ ਤੇ ਕਸਟਮਰ ਡਿਲੀਵਰ ਕਰਦੇ ਆ ਤੇ ਓਕੇ ਹੋ ਗਿਆ ਸਾਰਾ ਕੁਝ, ਗੱਡੀ ਡਨ ਹੋ ਗਈ।